ਲੋਕੋ, ਮੈਂ ਇੱਕ ਅਵਾਰਾ ਬੰਦਾ, ਮੈਨੂੰ ਤੁਸੀਂ ਜੋ ਮਰਜ਼ੀ ਕਹਿ ਲਓ, ਕਿਉਂਕਿ ਭਗਵੰਤ ਮਾਨ ਜੀ ਦੇ ਮੈਂ ਖਿਲਾਫ ਬੋਲਿਆ ਔਰ ਆਮ ਆਦਮੀ ਪਾਰਟੀ ਨੇ ਜਿਹੜੇ ਪੰਜਾਬ ਦੇ ਵਿੱਚ ਕੰਮ ਕੀਤੇ ਆ, ਉਹ ਕਿਸੇ ਨੇ ਨਹੀਂ ਕੀਤੇ। ਇਹਨਾਂ ਨੇ ਪੰਜ ਸਾਢੇ ਪੰਜ ਸੌ ਤੋਂ ਪਲੱਸ ਮਹੱਲਾ ਕਲੀਨਿਕ ਬਣਾ ਦਿੱਤੇ ਤੇ ਮੈਂ ਫਿਰ ਵੀ ਇਹਨਾਂ ਦੇ ਖਿਲਾਫ ਬੋਲਦਾ ਰਿਹਾ। ਮੈਂ ਪਾਪਾਂ ਦਾ ਭਾਗੀ ਆ, ਮੈਂ ਪਾਪੀ ਆ। ਇਹ ਗੱਲਾਂ ਮੈਂ ਕਿਉਂ ਕਹਿ ਰਿਹਾ? ਇਹ ਗੱਲਾਂ ਮੈਂ ਤਾਂ ਕਹਿ ਰਿਹਾ ਕਿ ਪਾਪੀ ਮੈਂ ਨਹੀਂ, ਭਗਵੰਤ ਮਾਨ ਸਿਆਂ ਪਾਪੀ ਤੂੰ ਆ। ਮੈਂ ਤੇਰੀਆਂ ਗੱਲਾਂ ਦਾ ਜਵਾਬ ਦੇਣਾ ਚਾਹੁੰਦਾ। ਤੂੰ ਕਹਿੰਦਾ ਕਿ ਆਮ ਆਦਮੀ ਪਾਰਟੀ ਨੇ ਮਹੱਲਾ ਕਲੀਨਿਕ ਬਣਾਤੇ ਆ, ਸਿਹਤ ਡਿਪਾਰਟਮੈਂਟ ਚੰਗਾ ਹੋ ਗਿਆ, ਤੇ ਮੈਂ ਇਸ ਗੱਲਾਂ ਦਾ ਜਵਾਬ ਦੇ ਦੇਵਾਂ। ਭਗਵੰਤ ਮਾਨ ਸਿਆਂ, ਆ ਸੁਣ ਪਹਿਲਾਂ।
ਮੈਂ ਸੀਰੀ ਲੱਗ ਲੱਗ ਕੇ, ਕੰਮ ਧੰਦਾ ਕਰ ਕਰਕੇ ਮੈਨੂੰ ਪੜਾਇਆ ਲਿਖਾਇਆ ਵੀ ਚੱਲ ਕੋਈ ਨਾ ਕੋਈ ਕੁਛ ਨਾ ਕੁਛ ਆਪਦਾ ਸਹਾਰਾ ਬਣੂਗੀ। ਇਹ ਉਦੋਂ ਬਾਅਦ ਮੰਜੇ 'ਚ ਪੈ ਗਈ। ਹੁਣ ਮੈਂ ਕੀ ਕਰਾਂ ਜੀ? ਇਹਨੂੰ ਕੋਈ ਚੰਗੇ ਹਸਪਤਾਲ ਦੀ ਲੋੜ ਆਈ ਕੋਈ। ਹੁਣ ਮੈਂ ਜਾਣੀ ਕਿ ਦਿਹਾੜੀਦਾਰ ਬੰਦਾ, ਦੋ ਚਾਰ ਸੌ ਰੁਪਈਆ ਲਿਆਉਣਾ ਜੀ, ਕੀ ਕਰਾਂ? ਉਹੀ ਇਹਦੇ ਤੇ ਲਾ ਦਿੰਦਾ। ਇੱਕ ਮੇਰਾ ਬੇਟਾ ਸੀ, ਉਹ ਬਾਰ੍ਹਵੀਂ ਪੜ੍ਹਦਾ ਸੀਗਾ ਵਿਚਾਰਾ, ਉਹ ਵੀ ਕੰਮ ਤੇ ਲਾਤਾ। ਉਹ ਕਿਤੋਂ ਕਿਤੇ ਸੌ ਦੋ ਸੌ, ਵਿਚਾਰਾ ਨਿਆਣਾ ਹੈਗਾ, ਥੱਕ ਹਾਰ ਕੇ ਉਹ ਆ ਜਾਂਦਾ ਜੀ। ਹੁਣ ਕਰਕੇ ਗਏ ਸੀ ਜਮਾਂ ਸਾਰੇ ਪਿੰਡੋਂ ਵੀ ਮੰਗ ਲਏ ਜੀ, ਰਿਸ਼ਤੇਦਾਰ ਵੀ ਮੰਗ ਲਏ ਜੀ, ਜਮਾਂ ਕਰਜ਼ਾਈ ਹੋਏ ਪਏ ਆ ਜੀ।
ਇਹ ਬੰਦੇ ਜਿਹੜਾ ਕਹਿ ਲੋ ਸਭ ਦਾ ਭਲਾ, ਇਹ ਇਹਨਾਂ ਨੇ ਪੇਜ ਤੇ ਪਾਈ ਆ।
ਬਸ ਇਕੱਲੇ ਪੰਜ ਵਾਲੇ ਜੀ, ਬਸ ਹੋਰ ਕੁਛ ਨਹੀਂ ਸਾਡੇ ਪੱਲੇ।
ਵੀਹ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਚੌਵੀ ਦੀ ਵੀਡੀਓ ਆ, ਤੇ ਰੋ ਰਿਹਾ ਬੰਦਾ ਕਿ ਮੇਰੀ ਧੀ ਉੱਨੀ ਸਾਲਾਂ ਦੀ ਆ, ਮੈਂ ਪਲੱਸ ਟੂ ਕਰਾਈ ਆ, ਮੁੰਡੇ ਦੀ ਪਲੱਸ ਟੂ ਵਿੱਚੇ ਛੜਾਤੀ ਆ।
ਹੁਣ ਹੱਥ ਜੋੜ ਕੇ ਬੇਨਤੀ।
ਤੂੰ ਕਹਿੰਦਾ ਭਗਵੰਤ ਮਾਨ ਸਿਆਂ ਤੂੰ ਮਹੱਲਾ ਕਲੀਨਿਕ ਬਣਾਤੇ ਆ। ਜੇ ਮਹੱਲਾ ਕਲੀਨਿਕ ਬਣਾਤੇ ਆ ਤਾਂ ਲੋਕ ਰੋਂਦੇ ਕਿਉਂ ਫਿਰਦੇ ਆ ਬਿਨਾਂ ਇਲਾਜ ਤੋਂ? ਉਹ ਜੁੱਤੀ ਚੱਟੋ ਲੋਕੋ, ਤੁਸੀਂ ਮੈਨੂੰ ਫੋਨ ਕਰਕੇ ਕਹਿੰਦੇ ਹੁੰਨੇ ਆ, ਉਹ ਜੁੱਤੀ ਚੱਟੋ, ਤੁਸੀਂ ਕਹਿੰਦੇ ਹੁੰਨੇ ਆ ਕਿ ਭਗਵੰਤ ਮਾਨ ਦਾ ਦੋਸ਼ ਕੀ ਆ? ਦੋਸ਼ ਕਿਉਂ ਨਹੀਂ? ਇੱਧਰ ਝਾਤੀ ਮਾਰੋ, ਮਹੱਲਾ ਕਲੀਨਿਕ ਤੇ ਅਠਾਰਾਂ ਲੱਖ ਸੈਂਤੀ ਹਜ਼ਾਰ ਚਾਰ ਸੌ ਸਤਾਹਠ ਰੁਪਏ ਖਰਚਾ ਆਇਆ। ਇਹਨਾਂ ਨੇ ਕਿਹਾ ਜੇਕਰ ਹੁਣ ਇਹਨਾਂ ਨੇ ਪੰਜ ਸੌ ਮਹੱਲਾ ਕਲੀਨਿਕ ਬਣਾਏ ਆ, ਕਹਿੰਦੇ ਸਾਢੇ ਪੰਜ ਸੌ ਤੋਂ ਪਲੱਸ ਹੋ ਗਏ, ਸੌ ਕਰੋੜ ਰੁਪਈਆ ਬਣਦਾ। ਗੁਣਾ ਕਰ ਲਓ ਜਿਹੜੀ ਗੁਣਾ ਤੁਸੀਂ ਕਰਨੀ ਆ। ਜਿਹੜਾ ਕਹਿ ਲਓ ਸੌ ਕਰੋੜ ਤੋਂ ਪਲੱਸ ਜਿਹੜਾ ਇਹਨਾਂ ਨੇ ਪੈਸਾ ਲਾ ਦਿੱਤਾ ਉਹਦੇ ਤੇ, ਤੇ ਜੇਕਰ ਇਹੀ ਸੌ ਕਰੋੜ ਰੁਪਈਆ ਓਏ ਮਹੱਲਾ ਕਲੀਨਿਕ ਨਾ ਬਣਾਉਂਦੇ, ਤੇ ਜੇਕਰ ਇਹ ਹਸਪੀਟਲਾਂ ਦੇ ਵਿੱਚ ਮਸ਼ੀਨਾਂ ਤੇ ਡਾਕਟਰ ਪੂਰੇ ਕਰਾ ਦਿੰਦੇ, ਮੈਂ ਗਾਰੰਟੀ ਦੇ ਨਾਲ ਕਹਿਣਾ ਕਿ ਲੋੜ ਨਹੀਂ ਪੈਣੀ ਸੀ ਇੱਕ ਪਿਓ ਨੂੰ ਪਿੰਡ ਚੋਂ ਪੈਸੇ ਇਕੱਠੇ ਕਰਨ ਦੀ, ਇੱਕ ਪਿਓ ਨੂੰ ਮੁੰਡਾ ਬਾਰ੍ਹਵੀਂ ਚੋਂ ਹਟਾਉਣ ਦੀ, ਇੱਕ ਪਿਓ ਨੂੰ ਰੋ ਕੇ ਵੀਡੀਓ ਪਾਉਣ ਦੀ, ਇੱਕ ਪਿਓ ਨੂੰ ਕੁੜੀ ਚ ਮੰਜੇ ਕਿਹੜਾ ਕਹਿ ਲਓ ਨਾ ਕੰਮ ਛੱਡ ਕੇ ਕੁੜੀ ਮੰਜੇ ਤੇ ਪਾਈ ਬੈਠਾ ਬਿਨਾਂ ਇਲਾਜ ਤੋਂ। ਇਹ ਲੋੜ ਨਹੀਂ ਪੈਣੀ ਸੀ ਜਿਹੜੇ ਉੱਥੇ ਜਾ ਕੇ ਇਲਾਜ ਕਰਾਉਣ ਦੇ ਵਾਸਤੇ ਵੀਡੀਓ ਪਾ ਰਹੇ ਆ, ਇਹ ਲੋੜ ਨਹੀਂ ਪੈਣੀ ਸੀ। ਭਗਵੰਤ ਮਾਨ ਸਿਆਂ, ਅਨਮੋਲ ਗਗਨ ਮਾਨ, ਤੂੰ ਵੋਟਾਂ ਮੰਗਦੀ ਫਿਰਦੀ ਆ ਲੋਕਾਂ ਤੋਂ ਤੇ ਕਹਿੰਦੀ ਕੀ ਫਿਰਦੀ ਆ? ਭੈਣੇ, ਇੱਧਰ ਸੁਣ ਸਾਡੀ ਗੱਲ, ਬੋਲੀ ਮੇਰੀ ਸਿੱਧੀ ਜੀ ਆ, ਮੈਨੂੰ ਜੀਜੂ ਬਾਹਲੀ ਨਹੀਂ ਆਉਂਦੀਗੀ, ਨਾ ਮੈਨੂੰ ਜੀ ਕਿਸੇ ਨੇ ਕਿਹਾ ਤੇ ਨਾ ਮੈਂ ਕਵਾਂ। ਬੀਬੀ ਗੱਲ ਸੁਣ, ਕਹਿੰਦਾ कहने को तो बहुत कुछ बाकी है, पर तुम्हारे लिए हमारी खामोशी ही बहुत है। ਤੈਨੂੰ ਬੀਬੀ ਕੁਛ ਕਹਿਣਾ ਨਹੀਂ ਚਾਹੁੰਦੇ। ਅੱਜ ਬਿਨਾਂ ਇਲਾਜ ਤੋਂ ਲੋਕ ਮਰੀ ਜਾਂਦੇ ਆ, ਇਹਦੇ ਜ਼ਿੰਮੇਦਾਰ ਭਗਵੰਤ ਮਾਨ ਸਿਆਂ ਤੂੰ ਆ। ਜੇਕਰ ਇਹੀ ਸੌ ਕਰੋੜ ਰੁਪਏ ਦੇ ਵਿੱਚ ਆ ਹਸਪੀਟਲਾਂ ਦੇ ਵਿੱਚ ਮਸ਼ੀਨਾਂ, ਤੇਈ ਜ਼ਿਲ੍ਹਿਆਂ ਦੇ ਹਸਪੀਟਲਾਂ 'ਚ ਮਸ਼ੀਨਾਂ ਤੇ ਡਾਕਟਰ ਪੂਰੇ ਕਰ ਦਿੰਦਾ, ਚੌਵੀ ਘੰਟੇ ਡਾਕਟਰ ਉੱਥੇ ਹੁੰਦੇ, ਮੈਂ ਗਰੰਟੀ ਦੇ ਨਾਲ ਕਹਿਣਾ ਚੰਗੇ ਹਸਪੀਟਲ ਲੋਕੀ ਪ੍ਰਾਈਵੇਟਾਂ ਨੂੰ ਗਿਣਦੇ ਆ, ਨਾ ਕਿ ਲੋਕੋ ਤੁਸੀਂ ਵੀ ਝਾਤੀ ਮਾਰੋ ਕਿ ਚੰਗੇ ਹਸਪੀਟਲ ਲੋਕ ਪ੍ਰਾਈਵੇਟਾਂ ਨੂੰ ਗਿਣਦੇ ਆ ਤੇ ਜਿਹੜੇ ਜੁੱਤੀ ਚੱਟ ਲੋਕ ਆ ਉਹ ਮੇਰੀਆਂ ਗੱਲਾਂ ਨੂੰ ਮਾੜਾ ਕਹਿੰਦੇ ਆ। ਮੈਂ ਕੱਲ ਪਰਸੋਂ ਵੀਡੀਓ ਪਾ ਕੇ ਹਟਿਆ ਕਿ ਦੋ ਐਂਬੂਲ ਐਂਬੂਲੈਂਸ ਨੇ ਦੋ ਮਾਰਤੇ ਬੰਦੇ, ਦੋਨੇ ਇੱਕ ਘਰ ਦੇ ਜੀ ਮਾਰਤੇ। ਉਹ ਮਾਰੇ ਕਿਵੇਂ ਸੀ? ਅੜਤਾਲੀ ਮਿੰਟ ਲੇਟ ਪਹੁੰਚੀ ਆ ਤੇ ਉਦੋਂ ਨੂੰ ਦੋਨੇ ਜੀ ਮੁੱਕੇ ਪਏ ਸੀ। ਫੇਰ ਜੇਕਰ ਉੱਥੇ ਫਾਜ਼ਿਲਕਾ ਦੇ ਹਸਪੀਟਲ ਪਹੁੰਚ ਵੀ ਜਾਂਦੇ, ਉਸ ਦਿਨ ਉੱਥੇ ਛੁੱਟੀ ਸੀ, ਹਸਪੀਟਲ ਪ੍ਰਾਈਵੇਟਾਂ 'ਚ ਛੁੱਟੀ ਨਹੀਂ ਹੁੰਦੀ ਪਰ ਆ ਸਰਕਾਰੀਆਂ 'ਚ ਛੁੱਟੀ ਆ। ਤੇ ਲੋਕਾਂ ਨੇ ਮੈਨੂੰ ਕਿਹਾ ਇਹ ਤਾਂ ਡਰਾਈਵਰਾਂ ਦੀ ਗਲਤੀ ਆ, ਤੂੰ ਭਗਵੰਤ ਮਾਨ ਨੂੰ ਕਿਉਂ ਲਿਆਉਣਾ ਵਿੱਚ? ਓਏ ਮੈਂ ਕਿਹਾ ਵਾਕਈ ਸਹੀ ਗੱਲ ਆ ਕਿ ਲੋਕ ਜਿਹੜੇ ਜੁੱਤੀ ਚੱਟ ਹੁੰਦੇ ਆ ਉਹ ਜੁੱਤੀ ਚੱਟ ਹੀ ਰਹਿੰਦੇ ਆ। ਕਹਿੰਦਾ ਸੱਚੀ ਸੱਚ ਸੁਣਾਉਂਦਾ ਮੈਂ ਤੁਹਾਡੇ ਅੱਗੇ, ਮਾਫ ਮੈਨੂੰ ਇਹ ਕਰ ਦਿਓ ਜੇ ਗੱਲ ਕੌੜੀ ਲੱਗੇ। ਜੁੱਤੀ ਚੱਟ ਲੋਕਾਂ ਨੂੰ ਗੱਲ ਕੌੜੀ ਲੱਗਣੀ ਆ ਤੇ ਲੱਗੀ ਜਾਵੇ। ਇਹਦੇ ਵਿੱਚ ਭਗਵੰਤ ਮਾਨ ਦਾ ਦੋਸ਼ ਇਹ ਆ ਕਿ ਐਂਬੂਲੈਂਸਾਂ ਕਈ ਗੰਗਾ ਨਗਰ ਖੜੀਆਂ ਕਾਗਜ਼ਾਂ 'ਚ ਚੱਲ ਰਹੀਆਂ, ਇਹ 'ਚ ਦੋਸ਼ ਕਿਹਦਾ? ਸਰਕਾਰ ਦਾ ਗਿਣੂੰਗਾ। ਫੇਰ ਜਿਹੜੀ ਮੈਂ ਗੱਲ ਕਰਦਾ ਕਿ ਤੁਸੀਂ ਕਹੋਗੇ ਪੰਜ ਲੱਖ ਵਾਲਾ ਕਾਰਡ ਬਣਿਆ। ਸੁਣੋ, ਪੰਜ ਲੱਖ ਵਾਲੇ ਕਾਰਡ ਦੀਆਂ ਵੀ ਤੁਸੀਂ ਹੁਣ ਕਰਤੂਤਾਂ ਸੁਣ ਲਓ। ਅੱਜ ਤੋਂ ਪੰਜ ਦਿਨ ਪਹਿਲਾਂ ਮੈਂ ਬਠਿੰਡੇ ਜਾਣਾ, ਮੇਰੇ ਨਾਲ ਦੇ ਮੁੰਡੇ ਦਾ ਜਿਹੜਾ ਕਹਿ ਲਓ ਮਾਸੜ ਲੱਗਦਾ, ਮਾਸੜ ਕਿਹੜੀ ਰਿਸ਼ਤੇਦਾਰੀ ਚ ਆਉਂਦਾ ਕਿ ਉਹਦੀ ਜਿਹੜੀ ਭੈਣ ਆ, ਉਹ ਜਿਹੜੀ ਉਹਦੀ ਭੈਣ ਦਾ ਸਹੁਰਾ, ਉਹਨੂੰ ਮਾਸੜ ਕਹਿੰਦੇ ਆ, ਤੇ ਉਹਦਾ ਮਾਸੜ ਬਿਮਾਰ ਹੋ ਜਾਂਦਾ, ਪ੍ਰਾਈਵੇਟ ਹਸਪੀਟਲ ਲੈ ਕੇ ਜਾਂਦੇ ਆ। ਉਹ ਕਹਿੰਦੇ ਇਹ ਕਾਰਡ ਇੱਥੇ ਨਹੀਂ ਚੱਲਣਾ, ਇਹ ਦਿਮਾਗ ਦੀ ਸਰਜਰੀ ਹੋਣੀ ਆ ਪ੍ਰਾਈਵੇਟ। ਉਹ ਕਿਹੜੇ ਰੋਡ ਤੇ ਰਹਿ ਗਿਆ? ਉਹ ਰਹਿ ਗਿਆ ਭਾਈ ਆਪਣਾ ਜਿਹੜਾ ਰਹਿ ਗਿਆ ਆ ਸਾਬੋ ਤਲਵੰਡੀ ਵਾਲੇ ਰੋਡ ਤੇ, ਦੋ ਕਿਲੋਮੀਟਰ ਲੰਘ ਕੇ ਉੱਥੇ ਰਹਿ ਗਿਆ। ਉਹ ਕਹਿੰਦੇ ਸਰਜਰੀ ਹੋਣੀ ਆ, ਡੇਢ ਲੱਖ ਲੱਗਣਾ, ਇਹ ਕਾਰਡ ਨਹੀਂ ਚੱਲਣਾ। ਅੱਛਾ, ਸਰਜਰੀ ਹੋਣੀ ਆ ਤੇ ਕੀ ਗੱਲ, ਜਦੋਂ ਬੰਦੇ ਵਾਸਤੇ ਪੰਜ ਲੱਖ ਦਾ ਕਾਰਡ ਬਣਿਆ, ਆਯੁਸ਼ਮਾਨ ਕਾਰਡ ਬਣਾਇਆ ਜਿਹੜਾ, ਤੇ ਸਿਰ ਉਹ ਕਿਸੇ ਦਾ ਚੱਕੀ ਫਿਰਦਾ, ਸਿਰ ਉਹਨੇ ਕਿਸੇ ਹੋਰ ਦਾ ਲਾਇਆ, ਉਹ ਵੀ ਸਿਰ ਉਸੇ ਦਾ ਹੀ ਆ। ਆਪਰੇਸ਼ਨ ਕੱਟ ਦਿੱਤੇ ਉਹ ਕਹਿੰਦੇ ਵਿੱਚੋਂ ਡਾਕਟਰਾਂ ਦੇ, ਆਪਰੇਸ਼ਨ ਨਹੀਂ ਹੋ ਸਕਦੇ, ਇੱਥੇ ਤਾਂ ਦਵਾਈ ਬੂਟੀ ਚੱਲ ਸਕਦੀ ਆ। ਫੇਰ ਏਮਜ ਹਸਪੀਟਲ ਲੈ ਕੇ ਗਏ, ਮਰੀਜ਼ ਦਾ ਨਾਮ ਸਤਨਾਮ ਸਿੰਘ, ਤਰਲੇ ਪਾਏ, ਮਿੰਨਤਾਂ ਕੀਤੀਆਂ, ਫਿਰ ਕਿਤੇ ਜਾ ਕੇ ਉਹਨੂੰ ਬੈੱਡ ਮਿਲਿਆ। ਉੱਥੇ ਰੋਈ ਜਾਣ ਉਹਦੇ ਘਰ ਦੇ ਜੀ। ਤੇ ਮੈਂ ਇੱਕ ਬੀਬੀ ਨੂੰ ਬੁਲਾਇਆ, ਮੈਂ ਕਿਹਾ ਬੀਬੀ ਤੂੰ ਪੰਜਾਬੀ 'ਚ ਗੱਲ ਕਰ ਲੇਂਗੀ? ਕਹਿੰਦੀ ਨੋ ਪੰਜਾਬੀ, बात करनी है तो हिंदी में करो, हम पंजाबी में बात नहीं करेंगे। ਮੈਂ ਕਿਹਾ ਚਲੋ ਮੈਂ ਝੱਟ ਕੇ ਸਮਝ ਲੈਣਾ ਕਿ ਮੈਂ ਯੂਪੀ 'ਚ ਫਿਰਦਾ ਜਾਂ ਬਿਹਾਰ 'ਚ ਫਿਰਦਾ, ਪਰ ਬੀਬੀ ਮੈਂ ਕਿਹਾ ਇਹ ਆਦਮੀ ਬਹੁਤ ਬਿਮਾਰ ਆ, ਕਿਆ ਹੁਆ ਹੈ ਇਸੇ? ਉਹਨਾਂ ਨੇ ਗੱਲ ਤੱਕ ਨਹੀਂ ਸੁਣੀ। ਉੱਥੇ ਐਨਕਾਂ ਜਿਹੀਆਂ ਵਾਲਾ ਮੁੰਡਾ, ਕੱਦ ਉਹਦਾ ਖੰਭੇ ਵਰਗਾ, ਤੇ ਉਹ ਹਿੰਦੀ 'ਚ ਉਹ ਵੀ ਕਤਰ ਪੱਤਰ ਜੀ ਕਰੀ ਜਾਵੇ। ਮੈਂ ਕਿਹਾ ਗੱਲ ਸੁਣ ਭਾਊਆ, ਤੈਨੂੰ ਮੈਂ ਪੰਜਾਬੀ 'ਚ ਸਮਝਾਵਾਂ। ਮੈਂ ਕਿਹਾ ਇੱਕ ਪਾਸੇ ਮਰੀਜ਼ ਮਰੀ ਜਾਂਦਾ, ਤੂੰ ਸਾਡੇ ਨਾਲ ਸਵਾਲ ਜਵਾਬ ਕਰੀ ਜਾਂਦਾ। ਕਹਿੰਦਾ ਮੈਂ ਪਿਆਰ ਸੇ ਬਾਤ ਕਰ ਰਹਾ ਹੂੰ। ਤੇ ਮੈਂ ਕਿਹਾ ਮੈਂ ਤੇਰੀਆਂ ਬੁੱਗੀਆਂ ਲੈਣ ਲੱਗ ਜਾ, ਮੈਂ ਵੀ ਤੈਨੂੰ ਪਿਆਰ ਨਾਲ ਹੀ ਦੱਸਿਆ ਜਦੋਂ ਮੇਰੀ ਪੰਜਾਬੀ ਬੋਲੀ ਇਹੋ ਜਿਹੀ ਆ। ਉਹ ਆਂਦਾ ਮੇਰੀ ਬਾਤ ਸੁਣ। ਮੈਂ ਕਿਹਾ ਸੁਣਾ ਭਾਈ, ਕਿਆ ਤੇਰੀ ਬਾਤ ਹੈ? ਉਹ ਆਂਦਾ ਇਸੇ ਹੁਆ ਕਿਆ ਹੈ? ਮੈਂ ਕਿਹਾ ਪਰਸੋਂ ਤੁਹਾਰੇ ਪਾਸ ਆਏ ਥੇ, ਇਸਕੀ ਪੂਛ ਗਿੱਛ ਨਹੀਂ ਹੋਈ। ਕਹਿੰਦਾ ਇਹ ਕਿਆ ਬੋਲ ਰਹੇ ਹੋ? ਮੈਂ ਕਿਹਾ ਇਹਦੀ ਪੁੱਛ ਗਿੱਛ ਨਹੀਂ ਹੋਈ, ਕੋਈ ਪੰਜਾਬੀ ਲਿਆ ਮੇਰੇ ਅੱਗੇ, ਔਰ ਇਹਨੂੰ ਅਸੀਂ ਇੱਥੋਂ ਲੈ ਕੇ ਗਏ। ਫਿਰ ਆਂਦਾ ਹੁਣ ਫਿਰ ਲੈ ਆਏ ਆ। ਮੈਂ ਕਿਹਾ ਤਾਂ ਲਿਆਂਦਾ, ਪ੍ਰਾਈਵੇਟ ਆਯੁਸ਼ਮਾਨ ਕਾਰਡ ਨਹੀਂ ਚੱਲਿਆ। ਉੱਥੇ ਉਹਦੀ ਅਪਰੂਵਲ ਆਈ ਸਤਾਰਾਂ ਹਜ਼ਾਰ ਰੁਪਏ ਦੀ। ਆ ਬਠਿੰਡੇ ਦੇ ਵਿੱਚ ਏਮਜ ਖੜਾ, ਅੱਜ ਵੀ ਮਰੀਜ਼ ਉੱਥੇ ਆ, ਪਤਾ ਕਰ ਲਓ। ਸਤਾਰਾਂ ਹਜ਼ਾਰ ਦੀ ਅਪਰੂਵਲ ਆਈ, ਕਈ ਸਿਫਾਰਸ਼ਾਂ ਪਵਾਈਆਂ, ਫਿਰ ਕਿਤੇ ਜਾ ਕੇ ਉਹਨੂੰ ਬੈੱਡ ਮਿਲਿਆ। ਅੱਛਾ, ਹੁਣ ਤੁਸੀਂ ਮੈਨੂੰ ਗੱਲ ਦੱਸੋ, ਓਏ ਲੋਕੋ, ਜਿਹੜੇ ਜੁੱਤੀ ਜੱਟ ਬਣਿਆ ਪਾਰਟੀਆਂ ਦੇ, ਤੁਹਾਡੇ ਨਾਲ ਕੋਈ ਗੱਲ ਨਹੀਂ। ਜਿਹੜੇ ਲੋਕ ਬਿਨਾਂ ਇਲਾਜ ਤੋਂ ਮਰ ਰਹੇ ਆ, ਜਿਹੜੇ ਲੋਕ ਬਿਨਾਂ ਰੁਜ਼ਗਾਰ ਤੋਂ ਮਰ ਰਹੇ ਆ ਤੇ ਬਿਨਾਂ ਇਲਾਜ ਤੋਂ ਮਰ ਰਹੇ ਆ, ਓਏ ਕਿੰਨਾ ਕੁ ਚਿਰ ਵੋਟਾਂ ਦੀ ਉਡੀਕ ਰੱਖਿਆ ਕਰੋਗੇ? ਪਝੱਤਰ ਸਾਲ ਹੋ ਗਏ ਆ ਵੋਟਾਂ ਪੈਂਦੀਆਂ ਨੂੰ। ਮੈਂ ਇਹ ਵੋਟ ਮੰਗਦੇ ਆ ਕਿਹੜੀ ਬੇਸ਼ਰਮੀ ਨਾਲ ਆ ਕੇ ਤੁਹਾਡੇ ਕੋਲੋਂ, ਕਿਹੜੀ ਬੇਸ਼ਰਮੀ ਦੇ ਨਾਲ ਵੋਟ ਮੰਗਦੇ ਆ? ਓਏ ਇਹਨਾਂ ਲੀਡਰਾਂ ਨੇ ਕਿਹੜੀਆਂ ਬੇਸ਼ਰਮੀ ਦੀਆਂ ਗੋਲੀਆਂ ਖਾਧੀਆਂ, ਦੱਸੋ, ਸਾਨੂੰ ਵੀ ਲਿਆ ਕੇ ਦਿਓ, ਅਸੀਂ ਵੀ ਬੇਸ਼ਰਮ ਹੋ ਜਾਈਏ। ਅਸੀਂ ਕਹਿ ਦਈਏ ਕਿ ਆਹ ਸਰਕਾਰ ਚੰਗੀ ਆ, ਅਗਲਾ ਕਵੇ ਕਿਉਂ? ਅਸੀਂ ਕਿੱਗੇ ਬੇਸ਼ਰਮੀ ਦੀਆਂ ਗੋਲੀਆਂ ਖਾਧੀਆਂ, ਦੋ ਤੂੰ ਵੀ ਖਾ ਲਾ, ਤੈਨੂੰ ਵੀ ਪਤਾ ਲੱਗ ਜੂ। ਦਾਦੇ ਪੜਦਾਦੇ ਮਰਦੇ ਰਹੇ ਆ ਬਿਨਾਂ ਇਲਾਜ ਤੋਂ। ਉਹ ਸੋਹਣੇ ਮੁੰਡਿਆ, ਕਿੱਧਰ ਗਿਆ ਤੂੰ? ਤੇਰੇ ਵੱਲ ਝਾਤੀ ਮਾਰਦਾ ਮੈਂ, ਆ ਗੱਲਾਂ ਨੂੰ ਸੁਣ ਸੁਣ ਹੱਸੀ ਜਾਂਦਾ ਤੂੰ। ਓ ਬੀਬੀ, ਰੱਬ ਨਾ ਕਰੇ ਔਰ ਤੇਰੇ ਘਰ ਬਿਮਾਰੀ ਨਾ ਆਵੇ। ਜਿਹਦੇ ਘਰ ਬਿਮਾਰੀ ਆ ਜਾਂਦੀ ਆ, ਉਹ ਨੱਕ ਦੀਆਂ ਲਕੀਰਾਂ ਕੱਢ ਕੇ ਕਹਿੰਦਾ ਕਿ ਸੁੱਤੇ ਰਹਿਣਾ, ਇਲਾਜ ਹੀ ਹੈ ਨਹੀਂ ਇੱਥੇ। ਵਾਕਈ ਹੈ ਨਹੀਂ। ਇਸ ਦੇਸ਼ ਦੇ ਵਿੱਚ ਤੁਹਾਡੀ ਪੁੱਛਗਿੱਛ ਹੈ ਨਹੀਂ। ਤੁਹਾਡੀ ਪੁੱਛਗਿੱਛ ਪੰਜਾਂ ਸਾਲਾਂ ਬਾਅਦ ਇੱਕ ਦਿਨ ਆਉਂਦਾ, ਉਹ ਦਿਨਾਂ ਦੇ ਵਿੱਚ ਦੋ ਚਾਰ ਘੰਟੇ ਆਉਂਦੇ ਆ। ਤੁਹਾਡੀ ਪੁੱਛਗਿੱਛ ਉਹਨਾਂ ਟਾਈਮ ਹੁੰਦੀ ਆ, ਉਦੋਂ ਬਾਅਦ ਧੱਕੇ ਤੁਹਾਡੇ ਕਰਮਾਂ ਦੇ ਵਿੱਚ ਥਾਣੇ ਕਚਹਿਰੀਆਂ ਕਿਤੋਂ ਦੀ ਕਿਤੋਂ ਦੇ ਲਿਖੇ ਹੁੰਦੇ ਆ, ਤੁਹਾਡੀ ਬਾਤ ਨਹੀਂ ਪੁੱਛੀ। ਮੈਂ ਫਿਰੋਜ਼ਪੁਰ ਤੋਂ ਐਮਪੀ ਦੀ ਚੋਣ ਆਜ਼ਾਦ ਲੜ ਰਿਹਾ ਤੇ ਮੈਂ ਲੋਕਾਂ ਨੂੰ ਇਹ ਕਿਹਾ ਕਿ ਮੈਂ ਵੋਟ ਨਹੀਂ ਮੰਗਣੀ, ਮੈਂ ਸਿਰਫ ਗੱਲਾਂ ਸੁਣਾਉਣੀਆਂ, ਗੱਲਾਂ ਚੰਗੀਆਂ ਲੱਗਣ ਤੁਹਾਡੇ ਪੱਲੇ ਪਾਉਣੀਆਂ, ਮਨ ਕਰੇ ਤਾਂ ਵੋਟ ਪਾ ਦਿਓ ਜੇ ਫਿਰੋਜ਼ਪੁਰ ਵਾਲਿਓ, ਮੁਕਤਸਰ ਵਾਲਿਓ, ਬੱਲੂਆਣਿਓ, ਮਲੋਟ ਵਾਲਿਓ, ਅਬੋਹਰ ਵਾਲਿਓ, ਜਲਾਲਾਬਾਦ ਵਾਲਿਓ ਔਰ ਫਾਜ਼ਿਲਕਾ ਵਾਲਿਓ, ਗੁਰੂ ਹਰਸਹਾਏ ਵਾਲਿਓ, ਉਹ ਫਿਰੋਜ਼ਪੁਰ ਵਾਲਿਓ। ਮੈਂ ਇਹ ਗੱਲਾਂ ਕੀਤੀਆਂ, ਲੋਕਾਂ ਨੇ ਮੈਨੂੰ ਫੋਨ ਕੀਤੇ ਕਿ ਅਸੀਂ ਤੇਰੀ ਮਦਦ ਕਰਨੀ ਆ। ਮੈਂ ਕਿਹਾ ਮਦਦ ਕਰਨੀ ਆ, ਮੈਂ ਕਿਹਾ ਬਹੁਤ ਧੰਨਵਾਦ ਆ, ਮੈਂ ਗਰੀਬ ਬੰਦਾ। ਜੇਕਰ ਤੁਸੀਂ ਬਾਹਰ ਦੇ ਸੱਜਣਾ ਨੇ ਫੋਨ ਲਾਏ, ਓਏ ਮੇਰਾ ਮਜ਼ਾਕ ਉਡਾਇਆ, ਮੈਨੂੰ ਲਾਰੇ ਲਾਏ। ਕੁਝ ਸੱਜਣਾ ਨੇ ਫੋਨ ਕੀਤੇ ਔਰ ਕਹਿੰਦੇ ਗੱਡੀ ਲੈ ਜਾ ਸਾਡੇ ਕੋਲੋਂ। ਮੈਂ ਗੱਡੀ ਲੈਣ ਜਾਂਦਾ ਰਿਹਾ। ਕੋਈ ਬੰਦਾ ਸੀ ਪਟਿਆਲੇ ਦਾ, ਕਹਿੰਦਾ ਵਰਨਾ ਖੜੀ ਆ ਮੇਰੇ ਕੋਲ, ਆ ਕੇ ਲੈ ਜਾ। ਪਹਿਲਾਂ ਫੋਨ ਨਹੀਂ ਚੱਕਿਆ, ਦੂਜੇ ਨੰਬਰ ਤੋਂ ਲਾਇਆ, ਕਹਿੰਦਾ ਮੈਂ ਦਿੱਲੀ ਆ, ਦੋ ਵਜੇ ਤੋਂ ਬਾਅਦ ਲਾਈਂ ਕੱਲ੍ਹ ਨੂੰ। ਮੈਂ ਲਾ ਲਿਆ ਦੋ ਵਜੇ ਤੋਂ ਬਾਅਦ ਫੋਨ। ਪਹੁੰਚਿਆ, ਮੈਂ ਕਿਹਾ ਭਾਈ ਸਾਹਿਬ ਫੋਨ ਤੁਸੀਂ ਚੱਕ ਲਿਆ, ਹੁਣ ਦੱਸੋ। ਕਹਿੰਦਾ ਕੱਲ੍ਹ ਨੂੰ ਦਸ ਵਜੇ ਤੋਂ ਪਹਿਲਾਂ ਪਹਿਲਾਂ ਜਦੋਂ ਮਰਜ਼ੀ ਆ ਜਾਓ। ਮੈਂ ਤੇ ਮੇਰੇ ਇੱਕ ਨਾਲ ਦਾ ਮੁੰਡਾ, ਅਸੀਂ ਇੱਥੋਂ ਹੀ ਉੱਠ ਖੜੇ ਚਾਰ ਕੁ ਵਜੇ, ਸਾਢੇ ਚਾਰ ਤੁਰ ਪਏ, ਉੱਥੇ ਲਗਭਗ ਸਾਢੇ ਕੁ ਸੱਤ ਪਹੁੰਚ ਗਏ। ਪੂਰੇ ਅੱਠ ਵਜੇ ਪਟਿਆਲੇ ਦੇ ਵਿੱਚ ਜਾ ਕੇ ਤੇ ਮੈਂ ਉੱਥੋਂ ਚਾਹ ਪਾਣੀ ਅਸੀਂ ਪੀਤਾ ਤੇ ਜਿਹੜਾ ਕਹਿ ਲਓ ਡਬਲ ਰੋਟੀਆਂ ਜਿਹੀਆਂ ਤੇ ਦਾਲ ਜਿਹੀ ਖਾ ਲਈ, ਕੁਲਚੇ ਛੋਲੇ।
ਫਿਰ ਅਸੀਂ ਉਹਨੂੰ ਦਸ ਵਜੇ ਫੋਨ ਲਾਇਆ, ਉਹ ਬੰਦੇ ਨੇ ਫੋਨ ਨਹੀਂ ਚੱਕੇ। ਫਿਰ ਫੋਨ ਲਾਏ, ਫੋਨ ਨਹੀਂ ਚੱਕੇ, ਫੋਨ ਲਾਏ, ਫੋਨ ਨਹੀਂ ਚੱਕੇ। ਐਂਡ ਤੇ ਭਰਾਵੋ ਮੈਂ ਉੱਥੋਂ ਜਿਹੜਾ ਕਹਿ ਲਓ ਸਵਾ ਇੱਕ ਵਜੇ ਤੁਰ ਪਿਆ। ਫਿਰ ਸਵਾ ਇੱਕ ਵਜੇ ਤੁਰਨ ਤੋਂ ਬਾਅਦ ਘਰੇ ਕਰਦੇ ਕਰਾਉਂਦੇ ਨੌਂ ਵਜੇ ਨੂੰ ਪਹੁੰਚ ਗਏ। ਇਹੋ ਜਿਹੇ ਲੋਕ ਵੀ ਪਏ ਆ, ਬਾਹਰੋਂ ਫੋਨ ਲਾਏ, ਅਸੀਂ ਤੇਰੇ ਨਾਲ ਆ। ਮੈਂ ਕਿਹਾ ਧੰਨਵਾਦ। ਕਹਿੰਦੇ ਤੂੰ ਦੋ ਹਜ਼ਾਰ ਸਤਾਰਾਂ ਦਾ ਬੋਲਦਾ, ਤੈਨੂੰ ਅਸੀਂ ਉਦੋਂ ਦੇ ਸੁਣਦੇ ਆ, ਤੇਰੀਆਂ ਗੱਲਾਂ ਸਹੀ ਆ, ਬਿਲਕੁਲ ਤੇਰੇ ਨਾਲ ਖੜੇ ਆ, ਤੇਰੀ ਅਸੀਂ ਲੱਖ ਕਰੀਏ ਕਿ ਦੋ ਲੱਖ ਮਦਦ ਕਰੀਏ, ਅਸੀਂ ਇੰਨੇ ਜਣੇ ਆ। ਮੈਂ ਕਿਹਾ ਨਹੀਂ, ਤੁਸੀਂ ਮੈਨੂੰ ਪੈਸੇ ਦੀ ਮਦਦ ਨਹੀਂ ਚਾਹੀਦੀ, ਪੋਸਟਰਾਂ ਦੀ, ਕਾਰਾਂ ਦਾ ਤੇਲ ਤੇ ਭੜਿਓ ਆ ਦੋ ਮਹੀਨੇ ਰੋਟੀ ਚੱਲਣੀ ਆ, ਜਿਹੜੇ ਵੀਹ ਤੀਹ ਅਸੀਂ ਇਕੱਠੇ ਹੋਇਆ ਕਰਾਂਗੇ। ਕੋਈ ਸੱਜਣ ਪੰਜਾਬ ਤੋਂ ਵੀ ਆਉਣਗੇ ਮੇਰੇ ਕੋਲ। ਭਾਈ ਮਦਦ ਕਿਹਨੇ ਕਰਨੀ ਸੀ? ਮਜ਼ਾਕ ਕਰਦੇ ਸੀ ਤੇ ਮੈਨੂੰ ਪਤਾ ਲੱਗਿਆ ਮੇਲੇ 'ਚ ਚੱਕੀ ਰਾਇਆਂ ਨੂੰ ਕੋਈ ਨਹੀਂ ਪੁੱਛਦਾ। ਫਿਰ ਵੀ ਕੋਈ ਗੱਲ ਨਹੀਂ ਭਰਾ, ਫਿਰੋਜ਼ਪੁਰ ਤੋਂ ਆਜ਼ਾਦ ਖੜੇ ਆ। ਜੇ ਕੋਈ ਸੱਜਣ ਆਰਥਿਕ ਪੱਖੋਂ ਮਦਦ ਕਰ ਸਕਦਾ ਉਹ ਜ਼ਰੂਰ ਕਰਿਆ ਜੇ। ਮੈਂ ਗੱਲਾਂ ਦੱਸਣੀਆਂ ਲੋਕਾਂ ਨੂੰ ਕਿ ਆਹ ਪਾਰਟੀ ਨੇ ਤੁਹਾਡੇ ਨਾਲ ਕੀ ਕੀਤਾ, ਅਗਲੀ ਪਾਰਟੀ ਤੁਹਾਡੇ ਨਾਲ ਕੀ ਕਰੂਗੀ, ਤੁਹਾਨੂੰ ਕੀ ਚਾਹੀਦਾ ਸੀ, ਕੀ ਨਹੀਂ ਚਾਹੀਦਾ ਸੀ, ਤੁਹਾਨੂੰ ਲਾਰੇ ਕਿਉਂ ਲਾਏ, ਤੁਹਾਨੂੰ ਫ੍ਰੀ ਕਿਉਂ ਦਿੱਤਾ, ਇਹ ਸਭ ਗੱਲਾਂ ਦੱਸਣੀਆਂ ਚਾਹੁੰਦਾ। ਸਾਡੇ ਪੰਜਾਬ ਦੇ ਪੁੱਤ ਬਾਹਰ ਕਿਉਂ ਘੱਲੇ, ਇਸ ਟਾਈਮ ਇੱਥੇ ਕਤਲ ਕਿਉਂ ਹੋ ਰਹੇ ਆ, ਕਿਉਂ ਪੰਜਾਬ ਨੂੰ ਆਤੰਕਵਾਦੀ ਸਟੇਟ ਬਣਾਉਣ ਤੇ ਤੁਲੇ ਹੋਏ ਆ, ਸਭ ਗੱਲਾਂ ਦੱਸਣੀਆਂ, ਕਿਵੇਂ ਬਿਜ਼ਨਸਮੈਨ ਲੁੱਟ ਰਹੇ ਆ। ਪਰ ਭਾਈ ਮਜ਼ਾਕ ਜ਼ਿਆਦੇ ਕਰਦੇ ਆ, ਨਾਲ ਘੱਟ ਖੜਦੇ ਆ। ਖੋ ਖੜ ਕੇ ਤਾਂ ਵੇਖੋ, ਚੋਰਾਂ ਠੱਗਾਂ ਨਾਲ ਵੀ ਖੜ ਜਾਂਦੇ ਆ ਕਦੇ, ਜਿਹੜੇ ਮਾੜੇ ਮੋਟੇ ਕਦੇ ਜਿਹੜੇ ਉਹ ਭਰਾਵਾ ਤੁਸੀਂ ਉਹਨਾਂ ਨਾਲ ਅਰਬਾਂ 'ਚ ਖੜ ਗਏ ਆ, ਤੇ ਮੈਂ ਅਰਬਾਂ ਕਰੋੜਾਂ 'ਚ ਨਹੀਂ ਖੜ ਖੜਾਉਣਾ ਚਾਹੁੰਦਾ ਤੁਹਾਨੂੰ। ਕੀ ਕੋਈ ਤੀਹ ਸੱਜਣ ਵੀ ਆ ਕੇ ਨਾਲ ਨਹੀਂ ਖੜ ਸਕੇ। ਮੈਂ ਕਿਹਾ ਬੈਨਰਾਂ ਪੋਸਟਰਾਂ 'ਚ ਫੋਟੋ ਲਵਾ ਦੂੰਗਾ। ਆਇਆ ਚੌਦਾਂ ਸੌ ਦੇ ਲਗਭਗ ਪਿੰਡ ਆਉਂਦਾ, ਪੋਸਟਰ ਲਵਾ ਦਿਓ, ਗੱਡੀਆਂ ਚਾਹੀਦੀਆਂ ਮੰਗਮੀਆਂ ਦੋ ਮਹੀਨੇ, ਤੇ ਕੋਈ ਸੱਜਣ ਇੱਕ ਵੀ ਨਹੀਂ ਬੌੜਿਆ। ਸ਼ਾਬਾਸ਼ ਏ, ਕੋਈ ਗੱਲ ਨਹੀਂ। ਤੇ ਮੈਂ ਸਰਕਾਰ ਨੂੰ ਕਹਿਣਾ ਤੇ ਜਿਹੜੇ ਜੁੱਤੀ ਚੱਟ ਲੋਕਾਂ ਉਹਨਾਂ ਨੂੰ ਕਹਿਣਾ, ਭਰਾਵੋ ਸਰਕਾਰਾਂ ਤੇ ਸਮਾਂ ਬਦਲਦਾ ਗਿਆ ਪਰ ਲੋਕਾਂ ਦੇ ਹਾਲਾਤ ਨਹੀਂ ਬਦਲੇ, ਲੋਕਾਂ ਦੇ ਹਾਲਾਤ ਅੱਜ ਵੀ ਉਹੀ ਆ। ਤੇ ਔਰ ਜਿਹੜਾ ਕਹਿ ਲਓ ਹੁਣ ਮੈਂ ਕੱਲ ਪਰਸੋਂ ਪਿੰਡਾਂ ਚੋਂ ਪਿੰਡਾਂ 'ਚ ਤੁਰੂੰਗਾ, ਕੋਸ਼ਿਸ਼ ਕਰੂੰਗਾ ਪਹਿਲਾਂ ਅਬੋਹਰ ਹਲਕਾ ਜਾਂ ਬੱਲੂਆਣਾ ਕੱਢਣ ਦੀ। ਤੇ ਲੋਕੋ ਤੁਹਾਡਾ ਸਾਥ ਚਾਹੀਦਾ ਪੰਜਾਬ ਦੇ ਵੀਰੋ, ਤੇ ਜਿਹੜੇ ਬਾਹਰ ਗਏ ਆ ਤੁਹਾਨੂੰ ਬੇਨਤੀ ਕਰਦਾ ਆਰਥਿਕ ਪੱਖੋਂ ਸਾਥ ਦਿਓ।
ਤੁਹਾਨੂੰ ਘਾਟਾ ਨਹੀਂ ਪੈ ਜਾਣਾ ਕੋਈ? ਬਹੁਤਿਆਂ ਦੀਆਂ ਬਾਹਾਂ ਫੜੀਆਂ, ਕਦੇ ਗਰੀਬ ਦੀ ਚੀਜ਼ੀ ਦੀ ਆਹ ਪੋਟਾ ਹੀ ਫੜ ਕੇ ਵੇਖ ਲਓ, ਤੁਹਾਡਾ ਮੁੱਲ ਮੋੜ ਦੂੰਗਾ। ਮੈਨੂੰ ਇੱਕ ਹੁਣੇ ਮਾਂ ਨੇ ਫੋਨ ਕੀਤਾ ਸੀ, ਸ਼ੁਰੂ ਤੋਂ ਉਹਦੇ ਨੰਬਰ 'ਚ ਬਾਹਠ ਲੱਗਦਾ ਸੀ। ਕਹਿੰਦੀ, ਪੁੱਤ ਮੈਂ ਨਵੇਂ ਸ਼ਹਿਰ ਤੋਂ ਬੋਲਦੀ ਆ, ਮੈਂ ਤੇਰੀ ਕੋਈ ਮਦਦ ਤਾਂ ਨਹੀਂ ਕਰ ਸਕਦੀ, ਪਰ ਤੈਨੂੰ ਹੌਸਲਾ ਦੇਣਾ। ਮੈਂ ਕਿਹਾ, ਬੀਬੀ ਤੇਰਾ ਹੌਸਲਾ ਹੀ ਬਹੁਤ ਆ, ਤੂੰ ਹੌਸਲਾ ਹੀ ਤੇਰਾ ਸਾਨੂੰ ਬਹੁਤ ਆ। ਉਹ ਆਂਦੀ, ਇਹਨਾਂ ਸਰਕਾਰਾਂ ਨੂੰ ਖੂੰਜੇ ਲਾ ਕੇ ਰੱਖ ਦੋ। ਮੈਂ ਕਿਹਾ, ਮੇਰੇ ਲੋਕ ਗੱਲਾਂ ਸੁਣ ਲੈਣ, ਪਿੰਡਾਂ 'ਚ ਗੇੜਾ ਵੱਜ ਜੇ, ਨਾਲ ਲੋਕ ਖੜ ਜਾਣ ਆਰਥਿਕ ਪੱਖੋਂ, ਮੈਂ ਗਰੰਟੀ ਨਾਲ ਕਹਿਣਾ, ਜਿਵੇਂ ਭੂਤਾਂ ਨੂੰ ਬੋਤਲਾਂ ਦੇ ਵਿੱਚ ਬੰਦ ਕਰਕੇ ਵੀਹ ਫੁੱਟ ਡੂੰਘਾ ਨਹੀਂ ਨੱਪਦੇ, ਉਵੇਂ ਲੀਡਰਾਂ ਦੀ ਸੋਚ ਜੇ ਨਾ ਨੱਪ ਕੇ ਰੱਖੀ ਤਾਂ ਮੈਨੂੰ Vishavdeep Fazilka ਨਾ ਆਖੀਂ। ਕਹਿੰਦੀ, ਛਾਵਾ ਪੁੱਤ। ਪਰ ਮੈਂ ਲੋਕੋ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ, ਉਹ ਮੇਰੇ ਬਾਹਰ ਗਏ ਵੀਰੋ, ਆਰਥਿਕ ਪੱਖੋਂ ਮਦਦ ਮੈਨੂੰ ਘਰ ਵਾਸਤੇ ਨਹੀਂ ਚਾਹੀਦੀ। ਜੇਕਰ ਪੈਸਾ ਚਾਹੀਦਾ ਹੁੰਦਾ, ਬਥੇਰੀਆਂ ਪਾਰਟੀਆਂ ਆਵਾਜ਼ਾਂ ਮਾਰਦੀਆਂ, ਕਹਿੰਦੀਆਂ ਕਹਾਉਂਦੀਆਂ, ਨਹੀਂ ਗਿਆ। ਪਰ ਹੁਣ ਤੁਹਾਡਾ ਸਾਥ ਚਾਹੀਦਾ। ਤੁਸੀਂ ਬਹੁਤਿਆਂ ਦਾ ਸਾਥ ਦਿੰਦੇ ਆ, ਕਦੇ ਮਾੜੇ ਬੰਦੇ ਦਾ ਵੀ ਸਾਥ ਦੇ ਕੇ ਵੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।